ਤੇ ਉਸ ਕੇबीसी ਦੇ એપisode ਦੇ ਵਿੱਚ ਮੈਂ ਠੀਕ 14 ਸਵਾਲਾਂ ਦਾ ਜਵਾਬ ਦਿੰਦੇ ਹੋਏ ਕਰੀ 25 ਲੱਖ ਰੁਪਏ ਜਿੱਨ ਕੀਤੇ ਨੇ ਜੀ ਤੇ ਉਹ ਦੇ ਲਈ ਮੈਂ ਕੇबीसी ਦੀ ਟੀਮ ਤੇ ਸੋਨੀ ਦੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ ਕਿ ਮੈਂ ਬੰਦੇ ਭਾਰਤ ਦੇ ਰੇਲ ਦੇ ਵਿੱਚ ਬਤੌਰ ਲੋਕੋ ਪਾਇਲਟ ਪਹਿਲੇ ਦਿਨ ਉਸ ਟ੍ਰੇਨ ਨੂੰ ਜਿਹੜਾ ਹੈ ਰਨ ਕੀਤਾ ਹੈ ਜਿਸ ਨੂੰ ਕਿ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੇ ਗ੍ਰੀਨ ਫਲੈਗ ਦਿਖਾ ਕੇ ਇਨੋਗਰੇਟ ਕੀਤਾ ਸੀ ਜੀ ਵਰਡ ਦੇ ਨੰਬਰ 1 ਫੁੱਟਬਾਲ ਜੋ ਹਨ 플레이ਰ ਫਾਰਮੂਲਾ 1 ਰੇਸਰ ਦੇ ਮਾਈਕਲ ਸ਼ੁਮਾਂਕਰ ਜੀ ਦੇ ਪ੍ਰਿਕਸ਼ ਦੇ ਬਾਰੇ ਸੀਗਾ ਕਿ ਉਹਨਾਂ ਨੂੰ ਕਿੰਨੇ ਟ੍ਰੇਨ ਕੀਤਾ ਹੈ ਤੇ ਉਹ ਪੰਜਾਬ ਦੇ ਜਨਮੇ ਹੋਏ ਬਲਬੀਰ ਸਿੰਘ ਜੀ ਸੀ ਪਰ ਮੈਨੂੰ ਇਹ ਨਹੀਂ ਪਤਾ ਸੀ ਤੇ ਪਰ ਫਿਰ ਵੀ ਮੈਂ ਉਹ ਸਵਾਲ ਦਾ ਕੁਛ ਅੰਦਾਜ਼ਾ ਲਗਾ ਕੇ ਕੁਛ ਗਿਣਤ ਲਗਾ ਕੇ ਅਰਮਾਨ ਲਗਾ ਕੇ ਮੈਂ ਉਸ ਦਾ ਜਵਾਬ ਦਿੱਤਾ ਜੋ ਕਿ ਠੀਕ ਹੋ ਗਿਆ ABC ਵਰਗੇ ਕਈ ਕੁਝ ਕੰਪੀਟੀਸ਼ਨ ਪੰਜਾਬ ਦੇ ਜਿਹੜੇ ਆਰਗੇਨਾਈਜ਼ਰ ਨੇ ਚੰਗੀਆਂ ਸੰਸਥਾਵਾਂ ਨੇ ਇਵਨ ਕਿ ਮੈਂ ਸਰਕਾਰ ਮੂਰੇ ਵੀ ਬੇਨਤੀ ਕਰੂੰਗਾ ਕਿ ਇਸ ਤਰ੍ਹਾਂ ਦੇ ਕੁਝ ਕੰਪੀਟੀਸ਼ਨ ਚਲਾਏ ਜਾਣ ਤਾਂ ਕਿ ਸਾਡੇ ਬੱਚਿਆਂ ਦਾ ਗਿਆਨ ਦੇ ਵਿੱਚ ਵਿਰਧੀ ਹੋਵੇ ਤੇ ਉਹਨਾਂ ਨੂੰ ਹੌਸਲਾ ਆਵੇ ਮੇਰਾ ਨਾਮ ਰਣਧੀਰ ਸਿੰਘ ਹੈ ਤੇ ਮੈਂ ਕੇਬੀਸੀ ਦੇ ਸੀਜ਼ਨ 17 ਦੇ ਵਿੱਚ 95 ਐਪੀਸੋਡ ਦੇ 95 ਐਪੀਸੋਡ ਸੀ ਮੇਰਾ ਤੇ ਉਸ ਐਪੀਸੋਡ ਦੇ ਵਿੱਚ ਮੈਂ ਸ਼੍ਰੀ ਅਮਤਾਬ ਚੰਦ ਜੀ ਦੇ ਨਾਲ ਉਹਨਾਂ ਦੀ ਸ਼ਗਿਰਦੀ ਦੇ ਵਿੱਚ ਕਹਾਂਗਾ ਕਿ ਮੈਂ ਕੇਬੀਸੀ ਦੇ ਵਿੱਚ ਪਰਫਾਰਮ ਕਰਕੇ ਆਇਆ ਹਾਂ ਜੀ ਤੇ ਉਸ ਕੇਬੀਸੀ ਦੇ ਐਪੀਸੋਡ ਦੇ ਵਿੱਚ ਮੈਂ ਠੀਕ 14 ਸਵਾਲਾਂ ਦਾ ਜਵਾਬ ਦਿੰਦੇ ਹੋਏ ਕਰੀ 25 ਲੱਖ ਰੁਪਏ ਵਨਕੀਤੇ ਨੇ ਜੀ ਤੇ ਉਹ ਦੇ ਲਈ ਮੈਂ ਕੇਬੀਸੀ ਦੀ ਟੀਮ ਤੇ ਸੋਨੀ ਦੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਨਾ ਹਾਂ ਕਿੰਨੇ ਟਾਈਮ ਤੋਂ ਟਰਾਈ ਕਰ ਰਹੇ ਸੀਗੇ ਜੇ ਗੱਲ ਕੀਤੀ ਜਾਵੇ ਵੈਸੇ ਕੀ ਕੰਮ ਕਰਦੇ ਮੈਂ ਲੋਕੋ ਪਾਇਲਟਾਂ ਜੀ ਤੇ ਮੈਂ ਤੁਹਾਨੂੰ ਮਾਣ ਨਾਲ ਦੱਸਣਾ ਚਾਹਾਂਗਾ ਕਿ ਮੈਂ ਬੰਦੇ ਭਾਰਤ ਦੇ ਟ੍ਰੇਨ ਦੇ ਵਿੱਚ ਬਤੌਰ ਲੋਕੋ ਪਾਇਲਟ ਪਹਿਲੇ ਦਿਨ ਉਸ ਟ੍ਰੇਨ ਨੂੰ ਜਿਹੜਾ ਹੈ ਰਨ ਕੀਤਾ ਹੈ ਜਿਸ ਨੂੰ ਕਿ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੇ ਗ੍ਰੀਨ ਫਲੈਗ ਦਿਖਾ ਕੇ ਇਨੋਗਰੇਟ ਕੀਤਾ ਸੀ ਜੀ ਤੇ ਮੈਂ ਵੀ ਉਸ ਦੇ ਵਿੱਚ ਇੱਕ ਛੋਟਾ ਜਿਹਾ ਪਾਰਟ ਸੀ ਕਿ ਮੈਂ ਉਸ ਟ੍ਰੇਨ ਨੂੰ ਡਰਾਈਵ ਕਰਨ ਦੇ ਲਈ ਪਹਿਲੀ ਵਾਰੀ ਮੈਂ ਡਰਾਈਵ ਕਰਨ ਦੇ ਲਈ ਡਿਊਟੀ ਕੀਤੀ ਸੀ ਜੀ ਅੱਛਾ ਚਲੋ 25 ਲੱਖ ਦਾ ਸਵਾਲ ਪੁੱਛੇ ਗਈ ਸੀ ਕਿਹੜਾ ਸਵਾਲ ਸੀਗਾ ਉਹ ਤੇ ਅੱਗੇ ਕਿਉਂ ਨਹੀਂ ਕੋਸ਼ਿਸ਼ ਕੀਤੀ ਹੋਰ ਤੁਸੀਂ 25 ਲੱਖ ਦਾ ਸਵਾਲ ਜਿਹੜਾ ਹੈ ਕਾਫੀ ਟਫ ਸੀ ਜਿਹਦੇ ਵਿੱਚ ਜੋ ਹੈ ਅਸੀਂ ਮਿਲ ਜੁਲ ਕੇ ਮੈਂ ਤੇ ਮੇਰੀ ਧਰਮਸਪਤਨੀ ਨੇ ਦੋਨਾਂ ਨੇ ਉਸ ਦਾ ਆਨਸਰ ਦਿੱਤਾ ਜੋ ਕਿ ਸਾਨੂੰ ਨਹੀਂ ਆਉਂਦਾ ਸੀ ਤੇ ਉਹ ਆਨਸਰ ਜੋ ਹੈ ਸ਼੍ਰੀ ਅਮਤਾਬ ਬਚਨ ਜੀ ਨੇ ਕਿਹਾ ਕਿ ਠੀਕ ਹੈ ਜੋ ਕਿ ਵਰਲਡ ਦੇ ਨੰਬਰ 1 ਫੁੱਟਬਾਲ ਜੋ ਹਨ ਪਲੇਅਰ ਫਾਰਮੂਲਾ 1 ਰੇਸਰ ਦੇ ਮਾਈਕਲ ਸ਼ੁਮਾਂਕਰ ਜੀ ਦੇ ਪ੍ਰਿਕਸ਼ਰ ਦੇ ਬਾਰੇ ਸੀਗਾ ਕਿ ਉਹਨਾਂ ਨੂੰ ਕਿੰਨੇ ਟ੍ਰੇਨਡ ਕੀਤਾ ਹੈ ਤੇ ਉਹ ਪੰਜਾਬ ਦੇ ਜਨਮੇ ਹੋਏ ਬਲਬੀਰ ਸਿੰਘ ਜੀ ਸੀ ਪਰ ਮੈਨੂੰ ਇਹ ਨਹੀਂ ਪਤਾ ਸੀ ਤੇ ਪਰ ਫਿਰ ਵੀ ਮੈਂ ਉਸ ਸਵਾਲ ਦਾ ਕੁਝ ਅੰਦਾਜ਼ਾ ਲਗਾ ਕੇ ਕੁਝ ਗਿਣਤ ਲਗਾ ਕੇ ਅਨੁਮਾਨ ਲਗਾ ਕੇ ਮੈਂ ਉਸ ਦਾ ਜਵਾਬ ਦਿੱਤਾ ਜੋ ਕਿ ਠੀਕ ਹੋ ਗਿਆ ਉਪਰੰਤ 50 ਲੱਖ ਦਾ ਕੁਐਸਚਨ ਸੀ ਜਿਹੜਾ ਕਿ ਅਮਰੀਕਨ ਪ੍ਰੈਜ਼ੀਡੈਂਟ ਦੇ ਬਾਰੇ ਸੀ ਕਿ ਉਹਨਾਂ ਦੀ ਅਸੈਸੀਨੇਸ਼ਨ ਉਹਨਾਂ ਤੇ ਅਟੈਂਪਟ ਹੋਈ ਸੀ ਤੇ ਉਹਨਾਂ ਨੇ ਉਦੋਂ ਆਪਣੀ ਜ਼ਖਮੀ ਹੋਣ ਤੋਂ ਬਾਅਦ ਆਪਣੇ ਘਰ ਵਾਲੀ ਨੂੰ ਜਾ ਕੇ ਮਿਸਿਸ ਨੂੰ ਜਾ ਕੇ ਨੈਂਸੀ ਰਿਗਨ ਨੂੰ ਜਾ ਕੇ ਕਿਹਾ ਸੀ ਕਿ ਜੇ ਮੈਂ ਝੁਕ ਜਾਂਦਾ ਤੇ ਮੈਂ ਮੇਰੇ ਗੋਲੀ ਨਹੀਂ ਸੀ ਲੱਗਣੀ ਆਈ ਫੋਰਗੇਟ ਟੂ ਡੱਕ ਗਿਆ ਸੀ ਉਹਨਾਂ ਨੇ ਮੈਂ ਭੁੱਲ ਗਿਆ ਝੁਕਣਾ ਭੁੱਲ ਗਿਆ ਤੇ ਉਹ ਕੁਐਸਚਨ ਦਾ ਆਨਸਰ ਮੈਨੂੰ ਨਹੀਂ ਸੀ ਆਉਂਦਾ ਮੈਨੂੰ ਅਸੈਸੀਨੇਸ਼ਨ ਅਟੈਂਪਟਸ ਦੇ ਬਾਰੇ ਪਤਾ ਸੀ ਪਰ ਇਸ ਤਰ੍ਹਾਂ ਦੀ ਬਚਣ ਵਾਲੀ ਅਟੈਂਪਟ ਬਾਰੇ ਮੈਨੂੰ ਨਹੀਂ ਪਤਾ ਸੀਗਾ ਤੇ ਮੈਂ ਉਸ ਸਵਾਲ ਦਾ ਜਵਾਬ ਨਾ ਦੇ ਕੇ ਉਥੋਂ ਗੇਮ ਛੱਡਣਾ ਹੀ ਬਿਹਤਰ ਸਮਝਿਆ ਜੀ ਇਹ ਜਿਹੜਾ ਕੇਬੀਸੀ ਕੋਣ ਬਣੇਗਾ ਗਰੋੜਪਤੀ ਗਿਆਨ ਦੀ ਗੰਗਾ ਹੈ। ਹਰ ਕੋਈ ਜਾਣਦਾ ਹੈਗਾ ਉੱਥੇ ਸਵਾਲ ਕਰਦਾ ਹੈਗਾ ਇਹ ਨਾਮ ਵੱਡੇ ਵੱਡੇ ਜਿੱਤਦਾ ਹੈ। ਆਮ ਤੌਰ ਤੇ ਪੰਜਾਬ ਦੀ ਗੱਲ ਕੀਤੀ ਜਾਵੇ, ਗੁਰੂ ਦੀ ਧਰਤੀ ਆਪਣੀ ਕੀ ਮੈਸੇਜ ਦੇਣਾ ਚਾਣ ਨੂੰ ਇਸ ਤਰ੍ਹਾਂ ਦੇ ਐਪੀਸੋਡ ਹੋਣੇ ਚਾਹੀਦੇ ਨੇ। ਸ਼ਹੀਦੀ ਦਿਨ ਚੱਲ ਰਹੇ ਨੇ ਗੁਰੂ ਗੋਬਿੰਦ ਸਿੰਘ ਜੀ ਦੇ ਬੱਚਿਆਂ ਨੇ ਜੋ ਹੈ ਤੇ ਗੁਰੂ ਗੋਬਿੰਦ ਸਿੰਘ ਜੀ ਨੇ ਪਰਿਵਾਰ ਵਾਰ ਕੇ ਸਾਡੇ ਦੇਸ਼ ਦਾ ਜਿਹੜਾ ਹੈ ਉਹ ਬਚਾਉਣ ਦੀ ਕੋਸ਼ਿਸ਼ ਕੀਤੀ ਦੇਸ਼ ਨੂੰ ਤੇ ਉਹ ਸਕਸੈਸਫੁਲ ਵੀ ਹੋਏ ਅੱਜ ਅਸੀਂ ਜੇ ਇਸ ਧਰਤੀ ਦੇ ਉੱਤੇ ਜੀ ਰਹਿਆ ਗੁਰੂ ਦੀ ਜਿਹੜੇ ਹੈ ਇੰਨੀ ਹੀ ਆਪਾਂ ਆਨੰਦ ਮਾਨ ਰਹੇ ਆ ਜੀਵਨ ਦਾ ਤੇ ਉਹ ਗੁਰੂਆਂ ਦੀ ਦਿੱਤੀ ਹੋਈ ਕੁਰਬਾਨੀ ਹੀ ਹੈ ਜਿਸ ਕਰਕੇ ਆਪਾਂ ਆਨੰਦ ਮਾਨ ਰਹੇ ਆ ਬਾਕੀ ਰਹੀ ਗੱਲ ਕੁਝ ਕੰਪੀਟੀਸ਼ਨਾਂ ਬਾਰੇ ਪੰਜਾਬ ਵਿੱਚ ਹੋਣੇ ਚਾਹੀਦੇ ਨੇ ਜੀ ਕੇਬੀਸੀ ਵਰਗੇ ਕਈ ਕੁਝ ਕੰਪੀਟੀਸ਼ਨ ਪੰਜਾਬ ਦੇ ਜਿਹੜੇ ਆਰਗੇਨਾਈਜ਼ਰ ਨੇ ਚੰਗੀਆਂ ਸੰਸਥਾਵਾਂ ਨੇ ਇਵਨ ਕਿ ਮੈਂ ਸਰਕਾਰ ਮੂਰੇ ਵੀ ਬੇਨਤੀ ਕਰੂੰਗਾ ਕਿ ਇਸ ਤਰ੍ਹਾਂ ਦੇ ਕੁਝ ਕੰਪੀਟੀਸ਼ਨ ਚਲਾਏ ਜਾਣ ਤਾਂ ਕਿ ਸਾਡੇ ਬੱਚਿਆਂ ਦਾ ਗਿਆਨ ਦੇ ਵਿੱਚ ਵਿਰਧੀ ਹੋਵੇ ਤੇ ਉਹਨਾਂ ਨੂੰ ਹੌਸਲਾ ਆਵੇ ਕਿ ਉਹ ਅੱਛੇ ਅੱਛੇ ਕੁਝ ਕੰਪੀਟੀਸ਼ਨ ਲੜ ਕੇ ਅਤੇ ਚੰਗੀਆਂ ਪੋਸਟਾਂ ਦੇ ਉੱਤੇ ਉੱਤੇ ਬੈਠ ਕੇ ਜੋ ਹੈ ਆਪਣਾ ਜੀਵਨ ਵੀ ਵਧੀਆ ਚਲਾ ਸਕਣ ਤੇ ਸਰਕਾਰ ਦੀ ਤੇ ਸਮਾਜ ਦੀ ਸੇਵਾ ਵੀ ਕਰ ਸਕਣ